ਇਹ ਸਾਰੇ ਪੁਰਬ ਚੰਦਰਮਾ ਤੇ ਸੂਰਜ ਨਾਲ ਸੰਬੰਧਿਤ ਨੇ। ਤੇ ਪੂਰਨਮਾਸ਼ੀ ਹੁਣ ਸਹਿਜੇ ਸਹਿਜੇ ਸਾਡੇ ਵਿੱਚ ਵੀ ਪ੍ਰਚਲਿਤ ਹੁੰਦੀ ਜਾਂਦੀ ਹੈ। ਇਹਦਾ ਗੁਰਮਤ ਗੁਰੂ ਘਰ ਨਾਲ ਦੂਰ ਦਾ ਵੀ ਕੋਈ ਸੰਬੰਧ ਨਹੀਂ। ਬਈ ਆਓ ਗੁਰਦੁਆਰੇ 'ਚ ਪੂਰਨਮਾਸ਼ੀ ਹੈ, ਸਮਝ ਲਓ ਗੁਰਦੁਆਰਾ ਨਹੀਂ, ਮਨਮਤ ਦਾ ਅਖਾੜਾ ਬਣਾਇਆ ਜਾ ਰਿਹਾ ਹੈ, ਮਨਮਤ ਦਾ ਅੱਡਾ ਬਣਾਇਆ ਜਾ ਰਿਹਾ ਹੈ। ਮੈਂ ਇਤਨੀ ਅਰਜ਼ ਕਰ ਦਿਆਂ, ਕੋਈ ਗੱਲ ਗੁਰਮਤ ਦੀ ਕਸੌਟੀ ਤੇ ਪੂਰੀ ਨਾ ਉਤਰੇ ਨਾ, ਤੇ ਦਾਸ ਨੂੰ ਕੋਈ ਅਹਿਸਾਸ ਕਰਾ ਦੇ ਵੀ ਇਸ ਸਟੇਜ ਦੇ ਉੱਤੇ ਹੱਥ ਜੋੜ ਕੇ ਮੈਂ ਖਿਮਾ ਮੰਗ ਲਵਾਂਗਾ ਵੀ ਭੁੱਲ ਹੋ ਗਈ ਮੈਥੋਂ। ਪਰ ਜੇ ਗੁਰਮਤ ਦੀ ਗੱਲ ਆਖੀ ਹੈ ਤੇ ਕਿਸੇ ਦਾ ਹਿਰਦਾ ਦੁਖਦਾ ਹੈ, ਤਾਂ ਮੈਂ ਤੇ ਇਹੀ ਆਖਾਂ ਕਿ ਗੁਰੂ ਇਸ ਦਾ ਹਿਰਦਾ ਇਤਨਾ ਦੁਖਾ ਕਿ ਗੁਰਮਤ ਨੂੰ ਮੰਨ ਹੀ ਲਵੇ। ਚਲੋ ਦੁਖੀ ਹੋ ਕੇ ਹੀ ਮੰਨੇ, ਕਮ ਸੇ ਕਮ ਪੀੜਤ ਹੋ ਕੇ ਹੀ ਮੰਨੇ। ਪੂਰਨਮਾਸ਼ੀ ਦਾ ਦੂਰ ਦਾ ਵੀ ਕੋਈ ਸੰਬੰਧ ਨਹੀਂ ਹੈ ਗੁਰਮਤ ਨਾਲ। ਪ੍ਰਾਚੀਨ ਸਮੇਂ 'ਚ ਜਦ ਸਮੇਂ ਨੂੰ ਪਰਖਣ ਦਾ ਕੋਈ ਜ਼ਰੀਆ ਨਹੀਂ ਸੀ, ਦਿਨ ਦਿਹਾੜ ਦੀ ਗਿਣਤੀ ਰੱਖਣੀ ਹੈ ਤਾਂ ਕਿਵੇਂ ਰੱਖੀ ਜਾਏ? ਜਿਸ ਦਿਨ ਚੰਦਰਮਾ ਪੂਰਨ ਹੋ ਜਾਂਦਾ ਸੀ ਤੇ ਕਹਿੰਦੇ ਸਨ ਪੂਰਨ ਮਾਸ। ਮਾਸ ਕਹਿੰਦੇ ਨੇ ਮਹੀਨੇ ਨੂੰ, ਮਹੀਨਾ ਪੂਰਾ ਹੋ ਗਿਆ, ਬਸ ਇੰਨੀ ਗੱਲ ਹੈ।
Download ShareChat.